ਉੱਤੇ। ਓਏ ਮਸਾ ਹੀ ਬਚੀ, ਮਸਾ ਬਚਿਆ। ਉਹਨਾਂ ਨੇ ਡਾਦਾ ਹੀ ਸਾਨੂੰ। ਉੱਧਰ ਦੇਖੋ, ਆਪਾਂ ਇੱਥੇ ਆਏ ਸੀ, ਇੱਧਰ ਸਿੰਘ ਟੱਕਰ ਗਏ ਸਾਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਇੱਕ ਹੋਰ ਨਵਾਂ ਵਲੌਗ ਤੇ ਅੱਜ ਦੀਵਾਲੀ ਵਾਲੇ ਦਿਨ ਤੇ ਹੁਣ ਅਸੀਂ ਚੱਲੇ ਸੀ ਗੁਰਦੁਆਰੇ। ਤਾਂ ਇੱਕ ਪਿੱਛੇ ਬੈਠੇ ਸੱਜਣ। ਤੇ ਹੁਣ ਆਪਾਂ ਚੱਲਦੇ ਆ ਗੁਰਦੁਆਰੇ ਤੇ ਉੱਥੇ ਮਿਲਦੇ ਤੁਹਾਨੂੰ। ਆ ਗਏ ਹੁਣ ਜਲੇਬੀਆਂ ਕਰਾਉਣ, ਚੈੱਕ ਕਰੋ ਮਿੱਤਰੋ। ਹੈਂ। ਓਕੇ ਲੰਘ ਗਿਆ। ਆਪਾਂ ਇੱਥੇ ਆਏ ਸੀ, ਇੱਧਰ ਸਿੰਘ ਟੱਕਰ ਗਏ ਸਾਨੂੰ। ਚੈੱਕ ਕਰੋ ਆ ਪੈਪਸੀ, ਚੈੱਕ ਕਰੋ ਬੀਬੀ।
ਪੀਓ ਪੈਪਸੀ, ਚਲਾਓ ਟੈਕਸੀ।
ਮਿਲੇਗਾ। ਮਿੱਤਰੋ, ਆਪਾਂ ਪਹੁੰਚ ਗਏ ਘਰੇ, ਗੁਰਦੁਆਰੇ ਮੱਥਾ ਟੇਕ ਕੇ ਨਾਲ ਗੁਰਦੁਆਰੇ ਵੀ ਚੱਕ ਲਈ ਕੋਈ। ਆਪਾਂ ਪਟਾਕੇ ਲੈਣ ਭੁੱਲ ਗਏ ਸੀ। ਹੁਣ ਆਪਾਂ ਜਾ ਕੇ ਉੱਤੇ ਤੇ ਲਾਉਂਦੇ ਆ ਪਟਾਕੇ ਤੇ ਤੁਹਾਨੂੰ ਵੀ ਦਿਖਾਉਂਦੇ ਆ। ਆਹ ਦੇਖੋ, ਅਸੀਂ ਦੀਵੇ ਜਲਾਉਣੇ ਆ। ਉਹ ਅਸੀਂ ਗੁਰਦੁਆਰੇ ਗਏ ਸੀ, ਮੰਮੀ ਹੋਣਾਂ ਨੇ ਬਾਅਦ ਚ ਚਲਾ ਲਏ। ਹੁਣ ਆਪਾਂ ਚੱਲਦੇ ਉੱਤੇ। ਓਏ ਵਾਓ, ਉਹ ਨਜ਼ਾਰਾ ਸੀ ਇਹ ਯਾਰ। ਭੱਜ ਭੱਜ ਲੈ ਭੱਜ। ਓਏ ਹਮਲਾ ਹੀ ਕਰਤਾ ਏ। ਅਸੀਂ ਉੱਤੋਂ ਉੱਠ ਕੇ ਪਿੱਛੇ ਆ ਗਏ, ਹਮਲਾ ਕਰਤਾ ਹੀ ਸਾਡੇ ਉੱਤੇ। ਓਏ ਮਸਾ ਹੀ ਬਚੀ, ਮਸਾ ਬਚਿਆ। ਉਹਨਾਂ ਨੇ ਡਾਦਾ ਹੀ ਸਾਨੂੰ। ਉੱਧਰ ਦੇਖੋ।
ਬਸ ਆਪਾਂ ਵਲੌਗ ਨਹੀਂ ਬਣਾ ਸਕੇ, ਪਟਾਕੇ ਚਲਾਉਣ ਲੱਗਿਆ। ਆਪਾਂ ਐਡੇ ਉਤਸ਼ਾਹਤ ਹੋ ਗਏ ਸੀ, ਵਲੌਗ ਸ਼ੁਰੂ ਕਰਨਾ ਹੀ ਭੁੱਲ ਗਏ ਪਟਾਕਿਆਂ ਤੋਂ। ਤੇ ਹੁਣ ਤੁਸੀਂ ਦੇਖ ਲਓ ਕੀ ਮਾਹੌਲ ਚਾਲ ਆ। ਦੇਖੋ ਇੱਧਰ ਚੈੱਕ ਕਰੋ ਮਿੱਤਰੋ, ਆਹ ਕੀ ਬਾਤ ਹੈ। ਦੀਵਾਲੀ ਤਾਂ ਇੱਥੋਂ ਦੀ ਆ, ਇੱਕ ਇੱਥੋਂ ਲੁਧਿਆਣੇ ਦੀ, ਇੱਕ ਅੰਮ੍ਰਿਤਸਰ ਦੀ। ਚੈੱਕ ਕਰੋ ਤੁਸੀਂ ਦੀਵਾਲੀ ਦੇ ਰੁਕਦੇ ਨਹੀਂ, ਇੱਕ ਸਕਿੰਟ ਵਾਸਤੇ ਰੁਕਦੇ ਨਹੀਂ, ਸ਼ੁਰੂ ਹੀ ਜਾਂਦੇ ਦੀਵਾਲੀ ਵਿੱਚ। ਆਪਾਂ ਤੁਹਾਨੂੰ ਹੋਰ ਉੱਤੇ ਲੈ ਕੇ ਜਾਂਦੇ ਆ, ਉੱਤੇ ਦਿਖਾਉਂਦੇ ਆ। ਇਹ ਚੈੱਕ ਦੇਖੋ ਇੱਧਰ ਮਾਹੌਲ ਚਾਲ ਦੇਖੋ।
ਕਰਦੇ ਨਾ ਗੋਲੀਆਂ ਤੇ ਬੰਬ ਤੋਂ, ਉਹ ਜੱਟ ਮਰ ਜੂਗਾ ਹਿੰਡ ਨਹੀਂ ਉਹ ਛੱਡਦਾ, ਜਿਹੜਾ ਉੱਠਿਆ ਏ ਕੰਨਵਾਣ ਛੰਭ ਚੋਂ। ਸੀਨੇ ਭਰੀਆਂ ਰਕਾਨੇ ਵਫਾਦਾਰੀਆਂ ਤੇ ਡੱਬੀ ਭਰੀ ਰਕਾਨੇ।